ਕੱਚੀ ਇੱਟ ਲੱਗੀ ਹੋਈ ਹੈ, ਖੇਤ ਦੀ ਇੱਟ ਆ, ਖੇਤ ਚੋਂ ਗਾਰਾ ਲਾਇਆ ਹੋਇਆ, ਸਾਰਾ ਸਿਸਟਮ ਖੇਤ ਦੀ ਲਾਇਆ ਹੋਇਆ। ਰਾਜਸਥਾਨ ਗਿਆ ਸੀ ਘੁੰਮਣ।
ਠੀਕ ਹੈ।
ਮੈਂ ਜਦੋਂ ਦੇਖਿਆ ਮਤਲਬ ਉੱਥੇ ਰਾਜਸਥਾਨ 'ਚ ਕੱਚੇ ਘਰ ਵੀ ਇੱਕ ਦੋ ਲੋਕੇਸ਼ਨਾਂ ਦੇਖੀ ਵਧੀਆ, ਉਹ ਮੈਨੂੰ ਵਧੀਆ ਲੱਗਿਆ, ਮਨ ਸਕੂਨ ਜਿਹਾ ਮਿਲਿਆ।
ਠੀਕ ਹੈ। ਠੀਕ ਹੈ। ਠੀਕ ਹੈ।
ਮੈਂ ਕਿਹਾ ਯਾਰ ਆਪਾਂ ਵੀ ਇਹੋ ਜਿਹਾ ਕੁਛ ਕਿਉਂ ਨਾ ਬਣਾਈਏ। ਲਗਭਗ ਸਾਰਾ ਆਪਣਾ 22,000 22-23,000 'ਚ ਸਾਨੂੰ ਸੱਤ ਪਈ ਆ, ਜਿਵੇਂ ਕੱਲੀ ਬਾਂਸ ਸਿਰਕੀ ਆ, ਇਹਦਾ ਖਰਚਾ, ਇਹ ਗਾਡਰ ਅੱਡ ਪਿਆ।
ਠੀਕ ਹੈ। ਟੋਟਲ ਬਈ ਕਿੰਨਾ ਖਰਚਾ ਆ ਗਿਆ ਸਾਰੇ ਘਰ ਤੇ?
ਸਾਰੇ ਘਰ ਤੇ ਲਗਭਗ ਸਾਰਾ ਟੋਟਲ ਲਾ ਕੇ 2.5 ਲੱਖ ਦੇ ਲਗਭਗ ਆਇਆ। ਲਗਭਗ ਹੁਣ ਮਹੀਨਾ ਕੁ ਮੈਨੂੰ ਹੋਣ ਲੱਗ ਗਿਆ ਸੀ, 15 ਕੁ ਦਿਨ ਦੋ ਕਮਰੇ ਪਹਿਲਾਂ ਬਣਾਏ ਉਹ ਸੀ, ਡੇਢ ਕੁ ਮਹੀਨੇ 'ਚ ਕਲੀਅਰ ਹੋ ਗਿਆ ਮੇਰਾ।
ਠੀਕ ਹੈ।
ਤੇ ਇੱਕ ਮਿਸਤਰੀ ਸੀ, ਤਿੰਨ ਕੁ ਲੇਬਰ, ਤਿੰਨ ਚਾਰ ਜਾਣੇ ਬਸ ਆਪਣੇ ਦਿਹਾੜੀ ਸੀ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਬਹੁਤ ਘੱਟ ਬਜਟ ਵਾਲਾ ਕੱਚਾ ਮਿੱਟੀ ਦਾ ਬਣਿਆ ਹੋਇਆ ਘਰ ਲੈ ਕੇ ਆਇਆ ਤੁਹਾਡੇ ਲਈ। ਜੇ ਘਰ ਬਣਾਉਣਾ ਜਾਂ ਫਾਰਮ ਹਾਊਸ ਬਣਾਉਣਾ, ਮੰਨ ਲਓ ਇੰਨੇ ਘੱਟ ਬਜਟ ਦੇ ਵਿੱਚ ਇੰਨਾ ਸੋਹਣਾ ਆਪਾਂ ਆਪਣਾ ਫਾਰਮ ਹਾਊਸ ਹੀ ਬਣਾ ਸਕਦੇ ਹਾਂ ਛੋਟੀ ਫੈਮਿਲੀ ਲਈ, ਜਾਂ ਘੱਟ ਬਜਟ ਵਾਲੀ ਫੈਮਿਲੀ ਲਈ ਘਰ ਵੀ ਬਣਾ ਸਕਦੇ ਹਾਂ। ਤੇ ਬਿਲਕੁਲ ਇਹ ਕੱਚਾ ਬਣਿਆ ਹੋਇਆ ਹੈਗਾ, ਸਾਰੀ ਗੱਲਬਾਤ ਕਰਾਂਗੇ। ਆਪਾਂ ਪਹੁੰਚੇ ਹਾਂ ਜੋਤ ਨਰਸਰੀ ਫਾਰਮ, ਜਿਹੜਾ ਕਿ ਮੇਰੇ ਪਿੰਡ ਦਾ ਨੌਜਵਾਨ ਕਿਸਾਨ ਹੈਗਾ, ਸ਼ੁਰੂ ਤੋਂ ਹੀ ਵੱਖੋ ਵੱਖਰੇ ਤਰੀਕੇ ਨਾਲ ਖੇਤੀ ਕਰਦਾ ਆ ਰਿਹਾ ਹੈਗਾ ਤੇ ਉਹਨੇ ਆਪਦੇ ਖੇਤ ਦੇ ਵਿੱਚ ਬਿਲਕੁਲ ਕੁਦਰਤੀ ਪੁਰਾਣੇ ਤਰੀਕੇ ਦਾ ਘਰ ਬਣਾਇਆ ਹੈਗਾ। ਤੇ ਆਜੋ ਆਪਾਂ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਬਾਈ ਮਨਦੀਪ, ਜੇ ਗੱਲ ਕਰੀਏ ਵੈਸੇ ਤਾਂ ਕੁਦਰਤ ਨਾਲ ਤੁਹਾਨੂੰ ਸ਼ੁਰੂ ਤੋਂ ਹੀ ਪਿਆਰ ਆ ਤੇ ਖੇਤੀਬਾੜੀ ਦੇ ਵੱਖੋ ਵੱਖਰੇ ਤਰੀਕੇ ਨਾਲ ਖੇਤੀ ਕਰ ਰਹੇ ਹੋ ਤੁਸੀਂ, ਤੇ ਇਹ ਕੁਦਰਤੀ ਘਰ ਬਣਾਉਣ ਦਾ ਤਰੀਕਾ ਕਦੋਂ ਆਈਡੀਆ ਆਇਆ ਵੀ ਆਪਾਂ ਯਾਰ ਆਹ ਚੀਜ਼ ਬਣਾਉਣੀ ਹੈ?
ਹਾਂ ਬਾਈ, ਇਹ ਬਈ ਯਾਰ ਇੱਕ ਵਾਰੀ ਮੈਂ ਰਾਜਸਥਾਨ ਗਿਆ ਸੀ ਘੁੰਮਣ।
ਠੀਕ ਹੈ।
ਮੈਂ ਜਦੋਂ ਦੇਖਿਆ ਮਤਲਬ ਉੱਥੇ ਰਾਜਸਥਾਨ 'ਚ ਕੱਚੇ ਘਰ ਵੀ ਇੱਕ ਦੋ ਲੋਕੇਸ਼ਨਾਂ ਦੇਖੀ ਵਧੀਆ, ਉਹ ਮੈਨੂੰ ਵਧੀਆ ਲੱਗਿਆ, ਮਨ ਸਕੂਨ ਜਿਹਾ ਮਿਲਿਆ।
ਠੀਕ ਹੈ। ਠੀਕ ਹੈ। ਠੀਕ ਹੈ।
ਮੈਂ ਕਿਹਾ ਯਾਰ ਆਪਾਂ ਵੀ ਇਹੋ ਜਿਹਾ ਕੁਛ ਕਿਉਂ ਨਾ ਬਣਾਈਏ, ਨਾਲੇ ਮੈਂ ਪ੍ਰੋਜੈਕਟ ਸਸਤਾ, ਨਾਲੇ ਕੁਦਰਤੀ ਸਿਸਟਮ ਆ, ਕੁਦਰਤ ਨਾਲ ਜੁੜਿਆ ਜਾਊ, ਉਹਦੇ ਕਰਕੇ ਫਿਰ ਮੈਂ ਸਿਸਟਮ ਇਹ ਬਣਾਇਆ।
ਹਾਂ ਬਈ। ਠੀਕ ਹੈ। ਠੀਕ ਹੈ।
ਹਾਂ
ਇਹ ਬਾਈ ਜਿਵੇਂ ਹੁਣ ਇੱਥੋਂ ਤਾਂ ਮੈਂ ਦੇਖ ਰਿਹਾ, ਆਹ ਤਾਂ ਲੋਕ ਵੀ ਕਹਿਣਗੇ ਵੀ ਕੱਚਾ ਤਾਂ ਕਹਿਤਾ, ਇਹ ਤਾਂ ਪੱਕਾ ਲੱਗ ਰਿਹਾ ਉਰੇ, ਕਿ ਸਾਰਾ ਵੀ ਕੱਚਾ ਹੈ, ਉੱਪਰ ਉੱਪਰ ਹੀ ਇਕੱਲਾ ਪਲਾਸਟਰ ਕੀਤਾ ਹੈਗਾ?
ਹਾਂ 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 ਹਾਂ। ਇਹ ਬਈ ਸਾਰਾ ਹੈ ਤਾਂ ਕੱਚੀ ਆ, ਇਹ ਬਾਹਰੋਂ ਪਲਾਸਟਰ ਤਾਂ ਅਸੀਂ ਬਾਹਰੋਂ ਸਾਰੇ ਕੱਚੇ ਤੋਂ ਪਲਾਸਟਰ ਕਰਤਾ।
ਠੀਕ ਹੈ। ਠੀਕ ਹੈ।
ਕੀ ਆ ਮਹਾ ਅੱਜ ਮਿੱਟੀਆਂ ਅੱਜ ਕੱਲ੍ਹ ਥੋੜ੍ਹੀਆਂ ਖੁਰਦੀਆਂ, ਵੱਧ ਖੁਰ ਜਾਂਦਾ ਬਾਹਰੋਂ, ਉਹਦੇ ਕਰਕੇ ਅਸੀਂ ਉਨੀ ਹਿਸਾਬ ਨਾਲ ਨਹੀਂ ਹੁੰਦੀ।
ਠੀਕ ਹੈ। ਜਾਂ ਉਨੀ ਸਾਂਭ ਸੰਭਾਲ ਕਈ ਵਾਰ ਆਪਣੇ ਤੋਂ ਨਹੀਂ ਹੁੰਦੀ ਪਹਿਲਾਂ ਵਾਂਗੂ ਜੀ।
ਹਾਂ, ਕੰਮ ਧੰਦੇ 'ਚ ਨਾ ਉਹ ਉੱਪਰ ਪਲਾਸਟਰ ਕਰਿਆ ਹੋਇਆ ਸਾਰਾ, ਉਹ ਵਿੱਚੋਂ ਕੱਚਾ, ਕੱਚੀ ਇੱਟ ਲੱਗੀ ਹੋਈ ਹੈ, ਖੇਤ ਦੀ ਇੱਟ ਆ, ਖੇਤ 'ਚੋਂ ਗਾਰਾ ਲਾਇਆ ਹੋਇਆ, ਸਾਰਾ ਸਿਸਟਮ ਖੇਤ ਦੀ ਲਾਇਆ ਹੋਇਆ।
ਬਿਲਕੁਲ। ਠੀਕ ਆ, ਆਪਦੇ ਜਿੱਥੇ ਖੜੇ ਆ ਇੱਥੋਂ ਹੀ ਮਿੱਟੀ ਚੱਕ ਕੇ ਇੱਥੇ ਹੀ ਬਣਾਇਆ ਹੋਇਆ ਹੈਗਾ।
ਹਾਂ ਹਾਂ, ਇੱਥੋਂ ਬਣਾਇਆ ਹੋਇਆ।
ਠੀਕ ਹੈ ਬਾਈ, ਹੁਣ ਗੱਲ ਕਰੀਏ ਕਾਸਟ ਦੀ, ਇੱਟ ਆਪਾਂ ਨੂੰ ਕੀ ਰੇਟ ਪਈ ਆ, ਮਤਲਬ ਇੱਥੇ ਬਣਵਾਈ ਕਿ ਭੱਠੇ ਵਾਲਿਆਂ ਤੋਂ ਲੈ ਕੇ, ਮਤਲਬ ਕਿਵੇਂ ਕੀਤਾ?
ਨਹੀਂ ਬਈ, ਇੱਟ ਆਪਾਂ ਖੇਤ 'ਚੋਂ ਇੱਥੋਂ ਮਿੱਟੀ ਕਢਵਾ ਕੇ ਨਾ ਵਾਹਣ 'ਚੋਂ ਇੱਥੋਂ ਇੱਟ ਬਣਵਾਈ ਆ।
ਠੀਕ ਹੈ ਜੀ।
ਬੰਦੇ ਮਿਲ ਗਏ ਸੀ ਆਪਾਂ ਨੂੰ ਭੱਠੇ ਵਾਲੇ ਸੀ, ਮਤਲਬ ਪਿੰਡ।
ਠੀਕ ਹੈ। ਕੀ ਰੇਟ ਪਈ ਬਾਈ, ਕੀ ਉਹਨਾਂ ਨੇ ਲੇਬਰ ਲੈਤੀ, ਕੀ ਰੇਟ ਆਪਣੇ ਇੱਕ ਇੱਟ ਕਾਸਟ ਕੀ ਕਰ ਗਈ?
ਇਹ 90 ਕੁ ਪੈਸੇ ਇੱਟ ਪਹਿਲਾਂ ਆਪਾਂ ਨੂੰ, ਆਹ ਦੋ ਕਮਰੇ ਪਹਿਲਾਂ ਬਣਾਏ ਸੀ ਨਾ, ਇਹ 90 ਕੁ ਪੈਸੇ ਇੱਟ ਕਢਵਾਈ ਸੀ।
ਠੀਕ ਹੈ।
ਹੁਣ ਜਿਵੇਂ ਐਤਕੀ ਅਸੀਂ ਰੁਪਈਆ ਇੱਟ ਕਢਵਾਈ।
ਮੰਨ ਲਓ 1 ਰੁਪਈਆ ਇੱਕ ਇੱਟ ਦਾ ਲੱਗਿਆ ਹੈਗਾ ਸਿੱਧਮ ਸਿੱਧਾ।
ਹਾਂ, ਸਾਰੀ ਟੋਟਲ 15,000 ਇੱਟ ਲੱਗੀ ਹੈ ਸਾਰੀ ਕੱਚੀ ਇੱਟ।
15 ਕੇ ਮੰਨ ਲਓ ਸਾਰਾ 15,000 ਚ ਆਹ ਪ੍ਰੋਜੈਕਟ ਖੜਾ ਹੋ ਗਿਆ।
15,000 ਇੱਟ ਕੱਚੀ ਲੱਗੀ ਵੀ, 5,000 ਅਸੀਂ ਪੱਕੀ ਨਿਆਂ ਨੂੰ ਚ ਲਾਤੀ ਨਾ, ਚਗਾਠਾਂ 'ਚ, ਨਿਆਂ 'ਚ, ਇਹ 5,000 ਪੱਕੀ ਲੱਗੀ।
ਠੀਕ ਹੈ, ਜਿੱਥੇ ਚਲੋ ਪੱਕੀ ਦੀ ਆਪਾਂ ਨੂੰ ਲੋੜ ਹੈਗੀ ਮਜ਼ਬੂਤੀ ਵਾਸਤੇ।
ਹਾਂ, ਲੋੜ ਪਈ ਥੱਲੇ, ਕਿਉਂਕਿ ਨਿਆਂ 'ਚ ਮੀਂਹ ਪਾਣੀ ਪੂਣੀ ਖੜ ਸਕਦਾ, ਉਹਦੇ ਕਰਕੇ ਥੱਲੇ ਪੱਕੀ।
ਠੀਕ ਹੈ। ਠੀਕ ਹੈ ਬਾਈ, ਹੁਣ ਜੇ ਨਿਉਂ ਦੀ ਗੱਲ ਕਰੀਏ, ਨਿਉਂ ਕਿੰਨੀ ਕੁ ਡੂੰਘੀ ਰੱਖੀ ਹੈ ਇਹਦੀ? ਜਿਵੇਂ ਆਮ ਆਪਾਂ ਰੱਖਦੇ ਹਾਂ ਉਨੀ ਰੱਖੀ ਹੈ ਕਿ ਛੋਟੀ ਰੱਖੀ ਹੈ?
ਉਹ ਥੋੜ੍ਹੀ ਬਸ ਉਹਦੇ ਨੂੰ ਵੀ ਘੱਟ ਰੱਖੀ ਆ, ਜਿੰਨੇ ਆਪਾਂ ਵੱਧ ਪੱਕਾ ਜੇ ਬਾਹਲਾ ਕਰ ਦਿੰਦੇ ਹਾਂ ਅਸੀਂ, ਉਨੀ ਨਹੀਂ, ਹਿਸਾਬ ਜਿੰਨਾ ਰੱਖੀ ਆ।
ਠੀਕ ਆ, ਵੀ ਫੁੱਟ 2 ਫੁੱਟ ਬਸ, 2 ਫੁੱਟ ਜਿੱਥੇ ਕਾੜੀ ਜੀ ਮਿੱਟੀ ਆ ਜਾਂਦੀ ਹੈ।
ਹਾਂ, 2 ਕੁ ਫੁੱਟ ਲਗਭਗ ਰੱਖੀ ਉਹ। ਹਾਂ, ਕਾੜੀ ਜਾ ਗਿਆ ਬਸ, ਕਾੜੀ ਥੱਲੇ ਮਿੱਟੀ ਸੀ।
ਠੀਕ ਹੈ। ਤੇ ਕਿੰਨੇ ਬਈ ਇੱਥੇ ਕਮਰੇ ਬਣਾਏ, ਕੀ ਕੀ ਸਿਸਟਮ ਬਣਾਇਆ ਆਪਾਂ?
ਜਿਵੇਂ ਅੱਜ ਦਿਖਾ ਨੇ ਬਸ ਤੁਹਾਨੂੰ, ਇਹ ਆਪਣੇ ਤਿੰਨ ਕਮਰੇ ਬਣਾਏ ਆ ਬਈ।
ਹਾਂਜੀ ਬਾਈ।
ਅੱਜ ਕਹਾਂ
ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਇਹ ਕਮਰਾ ਵੱਡਾ ਬਣਾਇਆ ਆਪਣਾ 15 ਬਾਈ 15 ਦਾ, 15 ਬਾਈ 11 ਦਾ।
ਠੀਕ ਹੈ ਬਾਈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜੀ।
ਇਹ ਆ ਗਿਆ, ਮਤਲਬ ਜੇ ਕਹਿ ਦਈਏ ਵੀ ਪੂਰਾ ਗੈਸਟ ਰੂਮ ਆ ਗਿਆ, ਬੈੱਡਰੂਮ ਆ ਗਿਆ, ਤੇ ਅੰਦਰੋਂ ਪੂਰਾ ਹਨਾ ਸਾਰਾ ਜਿਵੇਂ ਮਿੱਟੀ ਮਤਲਬ ਤੂੜੀ ਘੱਟ ਲਾਈ ਉਵੇਂ ਹੋਣੀ ਬਣੀ ਹਨਾ।
ਹਾਂ, ਹਲੇ ਬਈ ਯਾਰ ਮਿੱਟੀ ਇਹ 'ਚ ਅਸੀਂ ਉੱਪਰ ਲਾਉਣਾ, ਗੋਹਾ ਗਾਹਾ ਪੋਚਾ ਨਾ ਲਾਉਣਾ ਕਿ ਹਲੇ ਆਰਜੀ ਕੰਮ ਹੀ ਲਿਪਿਆ ਤੱਕ।
ਠੀਕ ਹੈ। ਕੋਲੂਆ ਪਾਉਣਾ ਹਜੇ ਆਪਾਂ ਇੱਕ।
ਹਾਂ, ਉੱਪਰ ਹਲੇ ਪਾਉਣਾ ਗੋਹਾ ਗਾਹ ਲਾ ਕੇ ਨਾ ਸਾਰਾ ਉੱਤੇ ਲੇਪ ਤਾਂ ਹੋਰ ਕਰਨਾ ਕਿਰਾ, ਹਲੇ ਟਾਈਮ ਥੋੜਾ ਸੀ।
ਠੀਕ ਹੈ। ਠੀਕ ਹੈ ਬਾਈ ਜੀ।
ਹਾਂ, ਜਿਵੇਂ ਇਹ 15 ਫੁੱਟ ਦਾ ਲੰਮਾ ਕਮਰਾ ਹੋਏ, ਉਹ ਗਾਹਾਂ ਵਾਲਾ ਵੱਡਾ ਹੋ ਗਿਆ ਸਾਡਾ ਕਮਰਾ, ਸੋ ਉਹ ਵੀ ਦਿਖਾ ਦਿੰਦੇ ਤੁਹਾਨੂੰ।
ਠੀਕ ਹੈ ਜੀ। ਜੀ। ਤੇ ਇਹ ਜੋੜੀਆਂ ਵੀ ਬਾਈ ਫਿਰ ਪੁਰਾਣੀਆਂ ਇਹ ਕਿੱਥੋਂ ਲੈ ਕੇ ਆਏ ਫਿਰ?
ਇਹ ਬਈ ਅੱਡੋ ਅੱਡ ਭਾਲ ਕੇ ਲਿਆਏ ਸੀ।
ਠੀਕ ਹੈ।
ਜਿਵੇਂ ਇਹ ਤਾਂ ਸਾਨੂੰ ਮਾਨਸਾ ਤੋਂ ਮਿਲ ਗਈ ਸੀ ਆਪਣੇ ਕਬਾੜ ਚ ਉੱਥੋਂ, ਬਾਕੀ ਉਹ ਅਗਲੀਆਂ ਜੋੜੀਆਂ ਉਹ ਸਰਸੋਂ ਭਾਲ ਕੇ ਲਿਆਏ ਸੀ।
ਠੀਕ ਹੈ। ਠੀਕ ਹੈ ਬਾਈ ਜੀ।
ਹਾਂ, ਪੁਰਾਣੀ ਜੋੜੀਆਂ, ਬਹੁਤ ਸਖਤ ਜੋੜੀਆਂ ਵੀ।
ਸਰ ਮਤਲਬ ਹਰ ਇੱਕ ਚੀਜ਼ ਤੇ ਧਿਆਨ ਰੱਖਿਆ ਹੈਗਾ ਵੀ ਪੁਰਾਣੇ ਤੋਂ ਪੁਰਾਣਾ। ਤੇ ਬਾਈ ਹੁਣ ਛੱਤ ਦੀ ਗੱਲ ਕਰੀਏ, ਉਧਰਲੇ ਰੂਮ ਵੀ ਦਿਖਾਵਾਂਗੇ, ਕਿਚਨ ਵੀ ਦਿਖਾਵਾਂਗੇ। ਛੱਤ ਇਹ ਸਾਰੀ ਮਿਸਤਰੀਆਂ ਨੇ ਬਣਾਈ ਜਾਂ ਆਪਾਂ ਆਪਦੇ ਤਰੀਕੇ ਨਾਲ ਹੀ ਕਿਵੇਂ ਕੀਤਾ ਇਹ?
ਨਹੀਂ, ਜਦ ਸੋਚੀ ਦਿਮਾਗ ਨਾਲ ਆਪਾਂ ਬਣਾਈ ਆ, ਉਹ ਸਾਰਾ ਬਣਾਇਆ ਮਿਸਤਰੀ ਤੋਂ।
ਮਤਲਬ ਕੀਤਾ ਕੰਮ ਲੇਬਰ ਨੇ ਆ।
ਹਾਂ
ਬਾਈ ਇਹ 'ਚ ਕੀ ਕੀ ਚੀਜ਼ਾਂ ਪਈਆਂ ਨੇ, ਮਤਲਬ ਜਿਵੇਂ ਬਾਂਸ ਹੋ ਗਿਆ, ਕਾਨੇ ਹੋ ਗਏ।
ਹਾਂ, ਬਾਂਸ ਹੋ ਗਿਆ, ਸਿਰਕੀ ਹੋ ਗਈ।
ਠੀਕ ਹੈ।
ਬਾਂਸ ਦੀ ਸਿਰਕੀ ਦੇ ਉੱਪਰ ਅਸੀਂ ਆਹ ਕਾਨਾ ਆਉਂਦਾ, ਉਹ ਕਾਨਾਂ ਦੇ ਉੱਤੇ ਉਹ ਪੰਨੀ ਵੱਢ ਕੇ ਪੰਨੀ ਪਾਤੀ, ਉੱਪਰ ਕਾਗਜ਼ ਪਾ ਕੇ, ਫਿਰ ਮਿੱਟੀ ਊਂ ਪਾ ਕੇ, ਫਿਰ ਉੱਤੇ ਮਿੱਟੀ ਲਿਪਤਾ।
ਠੀਕ ਠੀਕ ਹੈ। ਉਹਦੇ ਉੱਤੇ ਮਿੱਟੀ। ਠੀਕ ਹੈ। ਠੀਕ ਹੈ।
ਹਾਂ,
ਤੇ ਬਾਈ ਕਿੰਨੀ ਕੁ ਕਾਸਟ ਪਈ ਇੰਨੀ ਛੱਤ ਦੀ?
ਜਿਵੇਂ ਆਪਣਾ ਆਹ ਲਾ ਲਓ ਤੁਸੀਂ 40 ਕੁ ਫੁੱਟ ਲੰਬਾਈ ਹੋਈ ਇਹਦੀ, 22 ਕੁ ਫੁੱਟ ਇਹਦੀ ਸਾਰੀ ਚੜਾਈ ਆ, ਮਤਲਬ ਕਮਰੇ ਦੀ ਬਰਾਂਡੇ ਦੀ।
ਠੀਕ ਹੈ। ਠੀਕ ਹੈ।
ਇਹ ਸਾਰਾ ਲਗਭਗ ਸਾਰਾ ਆਪਣਾ 22,000 22-23,000 ਸਾਨੂੰ ਸੱਤ ਪਈ ਆ।
ਠੀਕ ਹੈ। ਠੀਕ ਹੈ।
ਜਿਵੇਂ ਕੱਲੀ ਬਾਂਸ ਸਿਰਕੀ ਆ, ਇਹਦਾ ਖਰਚਾ, ਇਹ ਗਾਡਰ ਅੱਡ ਪਿਆ।
ਠੀਕ ਹੈ। ਟੋਟਲ ਬਾਈ ਕਿੰਨਾ ਖਰਚਾ ਆ ਗਿਆ ਸਾਰੇ ਘਰ ਤੇ?
ਸਾਰੇ ਘਰ ਤੇ ਲਗਭਗ ਸਾਰਾ ਟੋਟਲ ਲਾ ਕੇ 2.5 ਲੱਖ ਦੇ ਲਗਭਗ ਆਇਆ।
2.5 ਲੱਖ ਦੇ ਤਿੰਨ ਕਮਰੇ ਹੋ ਗਏ, ਆਹ ਵੱਡਾ ਬਰਾਂਡਾ ਹੋ ਗਿਆ, ਇੱਕ ਕਿਚਨ ਹੋ ਗਈ ਹਨਾ।
ਵਿੱਚ ਰਸੋਈ ਹੋ ਗਿਆ। ਹਾਂ,
ਤੇ ਮੂਹਰੇ ਆਪਣਾ ਜੇ ਕਹਿ ਦਈਏ ਬਨੇਰੇ ਆ ਗਏ। ਤੇ ਨਾਲ ਬਾਈ ਤੁਹਾਨੂੰ ਇਹ ਵੀ ਦੱਸ ਦਈਏ, ਬਾਈ ਜੋਤ ਨਰਸਰੀ ਫਾਰਮ ਤੇ ਬਾਈ ਨੂੰ ਅਵਾਰਡ ਵੀ ਮਿਲਿਆ ਹੋਇਆ ਯੂਨੀਵਰਸਿਟੀ ਵੱਲੋਂ, ਆਪਣੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ, ਤੇ ਤੁਸੀਂ ਇਹ ਦੇਖ ਸਕਦੇ ਹੋ। ਤੇ ਦੂਜਾ ਬਾਈ ਕੋਲ ਸਾਰੇ ਤਰ੍ਹਾਂ ਦੇ, ਜੇ ਹੁਣ ਬਾਈ ਕਿਹੜੀ ਕਿਹੜੀ ਜਿਹੜੀ ਫਸਲ ਹੈ ਮਤਲਬ ਔਨ ਡਿਮਾਂਡ ਹੈਗੀ, ਜਿਹੜੀ ਵਿਕ ਰਹੀ ਹੈ ਅੱਜ ਦੇ ਟਾਈਮ?
ਹੁਣ ਜਿਵੇਂ ਆਪਣਾ ਕੋਲ ਇਹ ਪਿਆਜ਼ ਦੀ ਕਿਸਮ ਆ ਗਈ ਬਈ, ਆਹ ਦੇਸੀ ਕਿਸਮ ਆ ਗਈ ਪਿਆਜ਼ ਦੀ, ਆਪਾਂ 100 ਸਾਲਾ ਪੁਰਾਣਾ ਦੇਸੀ ਪੀਲਾ ਪੱਤੀ ਪਿਆਜ਼ ਕਹਿੰਦੇ, ਖਾਣ 'ਚ ਮਿੱਠਾ ਪਿਆਜ਼ ਆ, ਲੰਮਾ 'ਚ ਸਟੋਰ ਹੈ ਜੋ, ਝਾੜ ਵੀ ਬਹੁਤ ਵਧੀਆ ਝਾੜ ਇਹਦਾ।
ਠੀਕ ਹੈ ਬਾਈ। ਠੀਕ ਹੈ। ਠੀਕ ਹੈ ਬਾਈ। ਠੀਕ ਹੈ।
ਇਹਦਾ ਆਪਾਂ ਕੋਲ ਸੀਡ ਹੈ ਇਸ ਵਕਤ ਹੈਗਾ।
ਠੀਕ ਹੈ।
ਇਹ ਲਸਣ ਆ ਬਈ ਲਾਲ ਦੇਸੀ ਪੁਰਾਣੀ ਲਸਣ।
ਇਹ ਵੀ ਜਿਹੜੀ ਪੁਰਾਣੀ ਆਪਣੇ ਬਜ਼ੁਰਗਾਂ ਵੇਲੇ ਦੀ ਚੱਲਦੀ।
ਹਾਂ, ਲਾਲ ਲਸਣ ਇਹ ਵੀ ਆਪਣੇ ਕੋਲ ਮਿਲ ਜੂ ਬਈ।
ਠੀਕ ਹੈ ਬਾਈ।
ਆਹ ਲਾਲ ਆ ਗਿਆ ਦੇਸੀ ਬਈ, ਲਾਲ ਬੀਜ ਪਿਆਜ਼, ਇਹਦਾ ਵੀ ਬੀਜ ਆਪਣੇ ਕੋਲ ਹੈਗਾ।
ਠੀਕ ਹੈ। ਠੀਕ ਹੈ।
ਆਹ ਯੂਨੀਵਰਸਿਟੀ ਦਾ ਹੈਗਾ PR7, ਇਹ ਸਟੋਰ ਵਾਸਤੇ ਲੰਮਾ ਚਿਰ ਸਟੋਰ ਰਹਿੰਦਾ ਬਈ।
ਠੀਕ ਹੈ ਬਾਈ। ਠੀਕ ਹੈ ਜੀ। ਇਹ ਬਈ ਆਰਗੈਨਿਕ ਹੈ ਕਿ ਇਹ 'ਚ ਦਵਾਈ ਸਪਰੇਅ ਵਾਲਾ?
ਨਹੀਂ, ਦਵਾਈ ਸਪਰੇਅ ਪਾਈ ਹੈ ਬਈ ਲੋੜ ਮੁਤਾਬਕ, ਜ਼ਿਆਦਾ ਨਹੀਂ ਪਾਈ, ਲੋੜ ਮੁਤਾਬਕ ਜਿੰਨੀ ਕੁ ਲੋੜ ਆ ਸੀ ਉਹਨਾਂ ਸਾਨੂੰ ਵਰਤਿਆ।
ਠੀਕ ਆ, ਮਤਲਬ ਉਹ ਨਹੀਂ ਆਪਾਂ ਕਹਿ ਕੇ ਨਹੀਂ ਵੇਚਦੇ।
ਹਾਂ, ਇਹ ਚਿੱਟਾ ਗੰਢਾ ਇਸ ਦਾ।
ਇਹ ਚਿੱਟਾ ਗੰਢਾ ਆ ਗਿਆ, ਇਹ ਵੀ ਮਿਲ ਜੂ ਵੀ ਬਾਈ?
ਹਾਂ, ਇਹਦਾ ਥੋੜ੍ਹਾ ਥੋੜ੍ਹੀ ਮਾਤਰਾ 'ਚ ਮਿਲ ਜੂਗਾ, ਪਰ ਇਹਨਾਂ ਦਾ ਵੱਧ 'ਚ ਉਹ ਥੋੜ੍ਹਾ ਬੀਜ।
ਠੀਕ ਹੈ ਜੀ। ਤੇ ਇੱਕ ਚੀਜ਼ ਦੋਸਤੋ ਹੋਰ ਦੱਸਦੇ ਵੀ ਬਾਈ ਨੇ ਚੰਗੀ ਗੱਲ ਕਰੀ, ਜਿਵੇਂ ਕੱਦੂ ਆਪਣੇ ਸੁੱਕ ਜਾਂਦੇ ਨੇ ਹਨਾ, ਕੱਦੂ, ਪੇਠੇ, ਅੱਲਾਂ, ਤੇ ਉੱਪਰ ਵੀ ਬਾਈ ਨੇ ਆਲਣੇ ਬਣਾਏ ਹੋਏ ਨੇ।
ਹਾਂ, ਆਹ ਬੀਜ ਵਾਸਤੇ ਰੱਖੇ ਸੀ।
ਉਹ ਦੇਖੋ ਅੱਲ ਬਣਾਈ ਹੋਈ ਉਧਰ, ਵੀ ਪੰਛੀ ਵੀ ਘਰ ਦੇ ਵਿੱਚ ਮਤਲਬ ਰਹਿ ਸਕਣ। ਆ ਠੀਕ ਹੈ ਬਾਈ,
ਆਉਣ ਲੱਗ ਗਈਆਂ ਚਿੜੀਆਂ, ਦੇਸੀ ਚਿੜੀਆਂ ਉਹ ਆਉਣ ਲੱਗ ਗਈਆਂ। ਜੇ ਮੈਂ ਇੱਧਰ ਤੁਹਾਨੂੰ ਬਾਹਰ ਦਿਖਾਵਾਂ ਚਿੜੀਆਂ, ਅੱਜ ਬਾਹਰ ਵੀ ਆ, ਉਹ ਚ ਆਲਣੇ 'ਚ ਨਾ ਕੱਦੂ 'ਚ ਬੱਚੇ ਵੀ ਕੱਢ ਰੱਖੇ ਦੇਸੀ ਚਿੜੀਆਂ।
ਠੀਕ ਹੈ ਬਾਈ ਜੀ,
ਆਈ 'ਚ ਇੱਥੇ ਆਲਣਾ, ਉਹਦੇ ਵਿੱਚ ਬੱਚੇ ਆ ਦੇਸੀ ਚਿੜੀ ਦੇ।
ਠੀਕ ਹੈ ਜੀ। ਤੇ ਲਓ ਵੀ ਦੋਸਤੋ, ਵੀ ਜੇ ਤੁਸੀਂ ਕੁਦਰਤ ਨਾਲ ਪਿਆਰ ਕਰੋਗੇ ਨਾ, ਕੁਦਰਤ ਵੀ ਤੁਹਾਡੇ ਕੋਲੇ ਆਊਗਾ।
ਆਹੋ ਦੇਖੋ ਉਹ ਬੈਠੇ ਹੋ ਉਹ।
ਤੇ ਜਿਹੜੀ ਸਭ ਤੋਂ ਵੱਡੀ ਗੱਲ ਹੈ ਵੀ ਬਾਈ ਨੇ ਨਾ ਪੰਛੀ ਕੁਦਰਤ ਨਾਲ ਜੁੜ ਕੇ ਮਤਲਬ ਦਰਖਤ ਵਗੈਰਾ ਵੀ ਪੂਰੇ ਲਾਏ ਹੋਏ ਨੇ ਚਾਰੇ ਪਾਸੇ, ਇੱਕ ਕਨਾਲ 'ਚ ਸਾਰੇ ਫਲ ਫਰੂਟ ਵਾਲੇ ਵੀ ਲਾਏ ਹੋਏ ਨੇ।
ਬਾਕੀ ਇੱਧਰ ਵੀ ਅਸੀਂ ਆ ਕਨਾਲ ਕੁ ਹੋਰ ਸਾਰੇ ਫਲ ਫਰੂਟ ਮਿਕਸ ਲਾਤੇ ਸਾਈਡ ਤੇ।
ਠੀਕ ਹੈ ਬਾਈ ਜੀ, ਠੀਕ ਹੈ ਜੀ।
ਹਾਂ, ਦਰਖਤ ਹੋਰ ਵੀ ਲਾਈ ਜਾਂਦੇ। ਹਾਂ,
ਤੇ ਆ ਜਾਓ ਬਾਈ, ਕਿਚਨ ਦਿਖਾਉਣੇ ਇਧਰੋਂ ਬਾਈ। ਹੁਣ ਚਗਾਠ ਵਗੈਰਾ ਜਿਹੜੀ ਸਿੰਪਲ ਬਸ ਉਹੀ ਲਾਈ ਹੈ ਜਿਹੜੀ ਲੱਕੜ ਦੀ।
ਲੱਕੜ ਪੁਰਾਣੀ ਜਗ੍ਹਾ ਵੀ ਲੱਭ ਕੇ ਨਾ ਦੇਸੀ ਆਪਣਾ ਪੁਰਾਣੀ ਜਗ੍ਹਾ ਆ, ਜਿਵੇਂ ਸਖਤ ਬਹੁਤ ਆ, ਲਾਈ ਸਿੰਪਲ ਹੀ ਆ, ਬਸ ਪੁਰਾਣੀ ਆ, ਬਹੁਤ ਹੱਲਣ ਵਾਲਾ ਕੰਮ ਹੀ ਆ, ਬਹੁਤ ਸਖਤ।
ਠੀਕ ਹੈ ਜੀ,
ਹਾਂ, ਪੁਰਾਣੇ ਜਿਵੇਂ ਆਪਣੇ ਉਹ ਲੱਗੇ ਕੁੰਡੇ ਲੱਗੇ ਹੋਏ ਇਹਨਾਂ ਦੇ, ਪੁਰਾਣੇ ਲੱਗੇ ਕਿ ਪੁਰਾਣੇ ਆਪਾਂ ਐਂ ਲਾਉਂਦੇ।
ਠੀਕ ਹੈ ਜੀ, ਠੀਕ ਹੈ ਬਾਈ ਜੀ,
ਹਾਂ, ਉਹ ਉੱਪਰ ਵੀ ਆ ਗਏ।
ਠੀਕ ਹੈ ਜੀ। ਤੇ ਆ ਜਾਓ ਇਹਨਾਂ ਦੋਸਤੋ ਕਿਚਨ ਦਿਖਾਉਣੇ ਆ। ਕਿਚਨ ਵੀ ਪੂਰੀ ਜਿਵੇਂ ਪਹਿਲਾਂ ਵਾਲੀ ਨਾ ਖੁਸ਼ਬੂ ਆਉਂਦੀ ਹੈ ਮਿੱਟੀ ਦੀ। ਤੇ ਆ ਤੁਸੀਂ ਦੇਖੋ ਬਹੁਤ ਸੋਹਣੇ ਤਰੀਕੇ ਨਾਲ ਇੱਕ ਇੱਕ ਚੀਜ਼ ਮਤਲਬ ਸਹੂਲਤਾਂ ਜ਼ਰੂਰ ਰੱਖੀਆਂ ਨੇ ਅੱਜ ਦੇ ਸਮੇਂ ਦੇ ਹਿਸਾਬ ਨਾਲ, ਪਰ ਕੁਦਰਤੀ ਜੇ ਕਹਿ ਦਈਏ ਪੁਰਾਣੇ ਤਰੀਕੇ ਨਾਲ ਬਾਈ ਨੇ ਸਾਰਾ ਉਹ ਬਣਾਇਆ। ਬਾਈ ਇਹ ਕੀ ਪਈ ਆ ਸਰ, ਇਹ ਕੀ ਸਰਾਹੀ ਕਹਿੰਦੇ ਇਹਨੂੰ, ਕੀ ਹੁੰਦੀ ਹੈ ਇਹ?
ਇਹਨਾਂ ਬਈ ਇਸ ਤੇ ਮੇਰੇ ਧਿਆਨ ਚ ਨਹੀਂ ਤੋੜਾ ਕਹਿ ਕੇ ਲਿਆਏ ਦੇਸੀ ਪੁਰਾਣਾ ਅੱਗੇ ਅੱਗੇ ਇਹ ਆਉਂਦਾ।
ਠੀਕ ਹੈ, ਇਹ ਚ ਪਾਣੀ ਬਈ ਹੁੰਦਾ ਫਿਰ?
ਪਾਣੀ ਠੰਡਾ ਬਹੁਤ ਵਧੀਆ, ਪਾਣੀ ਠੰਡਾ ਜੰਮਦਾ ਬਈ ਜਮਾ, ਸਵੇਰ ਨੂੰ ਜਮਾ ਠੰਡਾ ਹੋ ਜਾਂਦਾ।
ਠੀਕ ਹੈ, ਕਿਆ ਬਾਤ ਹੈ ਜੀ। ਤੇ ਇੱਕ ਇੱਧਰ ਰੂਮ ਆ ਗਿਆ, ਇੱਧਰ ਗੰਢੇ ਪਏ ਨੇ, ਇਹ ਵੀ ਦਿਖਾ ਦਈਏ ਬਾਈ। ਜੇ ਹੁਣ ਉਮਰ ਦੀ ਗੱਲ ਕਰੀਏ, ਚਲੋ ਕੋਈ ਗਰੀਬ ਬੰਦਾ ਹੁੰਦਾ ਜਿਹਦੇ ਕੋਲ ਲੱਖ 2 ਲੱਖ ਰੁਪਈਆ, ਦੋ ਕਮਰੇ ਬਾਥਰੂਮ ਤੇ ਕਿਚਨ ਬਣਾਉਣੀ ਹੋਵੇ, ਤਾਂ ਇਹ ਮਤਲਬ ਇਹਨੂੰ ਹੁੰਦਾ ਤਾਂ ਨਹੀਂ ਪਹਿਲਾਂ ਵੀ ਮੀਂਹ ਪਏ ਨੇ?
ਬਈ ਯਾਰ ਗੱਲ ਤਾਂ ਇਸ ਤੋਂ ਇੱਕ ਤਾਂ ਮਾੜਾ ਮਾੜਾ ਇਹਦੇ ਦੋ ਕੰਮ ਧਿਆਨ ਜੇ ਨਾ ਜਿਵੇਂ ਤੇ ਇੱਕ ਤਾਂ ਮਾੜੀ ਮੋਟੀ ਸਿਉਂਕ ਬਾਅਦ ਸਪਰੇਅ ਮਾਰੀ ਜਾਓ ਮਾੜੀ ਮੋਟੀ ਸਾਲ ਸੀ ਇਹਨਾਂ ਵਾ ਬਾਈ, ਇੱਕ ਪਾਣੀ ਨਾ ਖੜੇ ਉਹਨੇ, ਹੋਰ ਕੁਛ ਨਹੀਂ ਹੁੰਦਾ।
ਠੀਕ ਹੈ ਜੀ, ਬਸ ਥੱਲੇ ਪਾਣੀ ਨਾ ਲੱਗੇ ਦੀ ਜੜ ਨੂੰ ਹਨਾ।
ਹਾਂ, ਜੇ ਪਾਣੀ ਕਹੇ ਪਾਣੀ ਪੂਣੀ ਖੜ ਜੇ ਨਾ ਥੱਲੇ, ਆਸ ਨਿਉ ਪੱਕੀ ਰੱਖੇ ਨਾ 2 4 4 5 5 ਫੁੱਟ ਪੱਕੀ ਇੱਟ ਲਾ ਥੱਲੇ, ਫਿਰ ਹੁਣ ਕੁਛ ਵੀ ਨਹੀਂ ਹੁੰਦਾ ਬਈ ਇਹਨੂੰ। ਬਸ ਮਿੱਟੀ 6 ਮਹੀਨੇ ਬਾਅਦ, ਸਾਲ ਬਾਅਦ ਮਿੱਟੀ ਲਾਈ ਚੱਲੋ ਇੱਥੇ।
ਠੀਕ ਹੈ ਬਾਈ ਜੀ,
ਹਾਂ, ਜਿਵੇਂ ਅਸੀਂ ਬਾਹਰੋਂ ਪਲਾਸਟਰ ਕਰਕੇ ਸਾਨੂੰ ਤੋਂ ਬਾਹਰ ਮਿੱਟੀ ਲਾਉਣ ਦੀ ਕੋਈ ਚੱਕਰ ਹੀ ਨਹੀਂ।
ਠੀਕ ਹੈ ਬਾਈ ਜੀ।
ਹਾਂ,
ਲਓ ਵੀ ਦੋਸਤੋ ਤੁਸੀਂ ਦੇਖ ਸਕਦੇ ਹੋ, ਤੇ ਇੱਧਰ ਦੀ ਵੀ ਖੁੱਲ੍ਹਾ ਵਿਹੜਾ ਬਣਾਇਆ ਹੋਇਆ ਹੈਗਾ। ਤੇ ਇੱਧਰ ਬਾਈ ਨੇ ਇਹ ਰੂਮ ਰੱਖਿਆ ਹੈਗਾ ਬਿਲਕੁਲ ਸ਼ਾਂਤੀ ਲਈ, ਨਾ ਇਹ 'ਚ ਏਸੀ ਹੈ, ਮਤਲਬ ਪੱਖਾ ਵੀ ਨਹੀਂ ਹੈਗਾ ਇਹ 'ਚ ਹਨਾ ਬਾਈ।
ਨਾ ਪੱਖਾ ਵੀ ਨਹੀਂ ਬਈ।
ਤੇ ਬਾਈ ਕਹਿੰਦਾ ਵੀ ਜਦੋਂ ਵੀ ਮੈਂ ਪਾਠ ਕਰਦਾ, ਰੱਬ ਦਾ ਨਾਮ ਲੈਣਾ, ਤੇ ਬਾਈ ਕਹਿੰਦਾ ਇੱਧਰ ਬਹਿਣੇ ਆ, ਕਿਉਂਕਿ ਫਿਰ ਉੱਧਰ ਦਾ ਕੋਈ ਨਾ ਕੋਈ ਦੋਸਤ ਮਿੱਤਰ ਆਉਂਦਾ ਹੀ ਰਹਿੰਦਾ ਨਰਸਰੀ ਕਰਕੇ। ਤੇ ਹੋਰ ਬਾਈ ਮਨਦੀਪ ਵਿੱਚ ਜੇ ਕਿਸੇ ਨੇ ਬਣਾਉਣਾ ਕੋਈ ਖਾਸ ਗੱਲ ਧਿਆਨਯੋਗ ਵੀ ਭਾਈ ਆਹ ਚੀਜ਼ ਦਾ ਧਿਆਨ ਰੱਖਿਓ।
ਧਿਆਨ ਯੋਗ ਬਈ ਜਿਵੇਂ ਇੱਕ ਤਾਂ ਬਸ ਥੱਲੇ ਥੋੜ੍ਹੀ ਪੱਕੀ ਇੱਟ ਲੱਗ ਜੇ ਕਿ ਪਾਣੀ ਪੂਣੀ ਖੜ ਜਾਂਦਾ ਨਾ, ਥੋੜ੍ਹੀ ਐਂ 4-4 3-4-4 ਫੁੱਟ ਇੱਥੋਂ ਤੱਕ ਉੱਪਰ ਇੰਨੀ ਪੱਕੀ ਲੱਗ ਜੇ ਨਾ, ਉਹ ਬਿਹਤਰ।
ਠੀਕ ਹੈ, ਠੀਕ ਹੈ, ਜਿੱਥੇ ਤੱਕ ਆਪਣੇ ਨਾਰਮਲ ਸ਼ੋਰਾ ਸਲਾਬ ਆਉਂਦਾ।
ਹਾਂ, ਬਾਕੀ ਜੇ ਮੈਨੂੰ ਤਾਂ ਬਾਂਸ ਤਾਂ ਠੀਕ ਆ, ਨਹੀਂ ਜੇ ਬਾਂਸ ਦੀ, ਜਿਸ ਬਾਂਸ ਨਹੀਂ ਪਾਉਣੀ, ਇੱਕ ਲੋਹੇ ਦੀ ਜਗਾਠਾਂ ਉਹ ਨਹੀਂ ਆਉਂਦੀਆਂ ਅਗਲਾਰਨਾ ਬਾਂਸ ਦੀਆਂ, ਉਹ ਵੀ ਪਾ ਸਕਦੇ ਆ।
ਠੀਕ ਹੈ ਬਾਈ। ਠੀਕ ਹੈ। ਠੀਕ ਹੈ ਜੀ।
ਅਗਲਾਰਨ ਪਾ ਕੇ ਉਹ ਵੀ ਫਿਰ ਉਹਨੂੰ ਲੱਗਣ ਦਾ ਖਤਰਾ ਵੀ ਨਹੀਂ ਕੋਈ। ਬਸ ਇਹੀ ਦੋ ਧਿਆਨ ਯੋਗ ਗੱਲਾਂ, ਹੋਰ ਕੱਚੇ ਦਾ ਕੋਈ ਚੱਕਰ ਹੀ ਨਹੀਂ।
ਠੀਕ ਹੈ ਬਾਈ। ਠੀਕ ਹੈ ਜੀ। ਤੇ ਲੇਬਰ ਨੇ ਬਾਈ ਕੀ ਕਾਸਟ ਲੈਤੀ, ਤੇ ਬਾਈ ਦਾ ਨੰਬਰ ਮਿਸਤਰੀ ਦਾ ਪਾਵਾਂਗੇ ਆਪਾਂ, ਉਹਦਾ ਵੀ ਥੋੜਾ ਦੱਸ ਦਿਓ ਵੀ ਕੀ ਬਾਈ ਨੇ ਮਤਲਬ ਕਿੰਨੇ ਕੁ ਸਮੇਂ 'ਚ ਕੰਪਲੀਟ ਕਰਤਾ।
ਹਾਂ, ਇਹ ਲਗਭਗ ਹੁਣ ਮਹੀਨਾ ਕੁ ਮੈਨੂੰ ਹੋਣ ਲੱਗ ਗਿਆ ਸੀ, 15 ਕੁ ਦਿਨ ਦੋ ਕਮਰੇ ਪਹਿਲਾਂ ਬਣਾਏ ਉਹ ਸੀ, 1.5 ਕੁ ਮਹੀਨੇ 'ਚ ਕਲੀਅਰ ਹੋ ਗਿਆ ਮੇਰਾ।
ਠੀਕ ਹੈ।
ਤੇ ਇੱਕ ਮਿਸਤਰੀ ਸੀ, ਤਿੰਨ ਕੁ ਲੇਬਰ, ਤਿੰਨ ਚਾਰ ਜਣੇ ਬਸ ਆਪਣੇ ਦਿਹਾੜੀ ਸੀ।
ਠੀਕ ਹੈ ਜੀ।
ਹਾਂ,
ਤੇ ਲਓ ਵੀ ਦੋਸਤੋ, ਅੱਜ ਕੱਲ੍ਹ ਤੁਹਾਨੂੰ ਹਵੇਲੀਆਂ ਪੁਰਾਣੀਆਂ ਲੋਕੇਸ਼ਨਾਂ ਤੇ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ, ਜੇ ਕਿਸੇ ਨੇ ਪ੍ਰੀ ਵੈਡਿੰਗ ਲਈ ਬਣਾਈਆਂ ਹੋਈਆਂ ਨੇ। ਆਹ ਗੇਟ ਵਗੈਰਾ ਬਾਈ ਨੇ ਬਣਾਏ ਆ, ਆਪਦੇ ਖੇਤ 'ਚ ਬਣਾਏ ਨੇ ਕੁਦਰਤ ਨਾਲ।
ਆਹ ਦੇਖ,
ਤੁਸੀਂ ਇਹ ਦੇਖੋ ਕਿਆ ਬਾਤ ਆ ਬਾਈ ਦਾ, ਮਤਲਬ ਹੈ ਨਾ ਪੂਰਾ ਨਾ ਦਿਲ ਆ ਜਿਹੜਾ ਵੀ ਕੁਦਰਤ ਨਾਲ ਜੁੜਿਆ ਹੋਇਆ ਬੰਦਾ। ਤੇ ਆਲੇ ਦੁਆਲੇ ਇੱਕ ਆਪਾਂ ਕਮੈਂਟ ਕਰ ਦਿੰਦੇ ਕਈ ਵਾਰ, ਮੈਂ ਵੀਡੀਓ ਕਰਦਾ ਵੀ ਕੋਠੀਆਂ ਦੀ ਵੀ ਬੂਟੇ ਨਹੀਂ ਲਾਏ, ਤਾਂ ਬਾਈ ਨੇ ਉਹ ਵੀ ਕਸਰ ਕੱਢੀ ਪਈ ਹੈ ਵੀ ਇੱਕ ਇੱਕ ਚੀਜ਼ ਲੱਗੀ ਹੋਈ ਹੈਗੀ। ਤੇ ਸਭ ਤੋਂ ਵੱਡੀ ਗੱਲ, ਪਹਿਲਾਂ ਮਨਦੀਪ ਬਾਈ ਕਬੱਡੀ ਖੇਡਦਾ ਹੁੰਦਾ ਸੀਗਾ, ਉਦੋਂ ਕਿਹੜਾ ਸੱਟ ਲੱਗ ਗਈ ਸੀਗੀ। ਉਸ ਤੋਂ ਬਾਅਦ ਬਾਈ ਜਦੋਂ ਦਾ ਖੇਤੀ ਕਰਦਾ ਨਾ, ਖਾਸ ਕਰਕੇ ਇੰਨੇ ਕੁ ਵਧੀਆ ਤਰੀਕੇ ਨਾਲ ਬਾਈ ਨੇ ਖੇਤੀ 'ਚ ਆਪਦਾ ਮਤਲਬ ਕੰਮ ਕੀਤਾ। ਨਹੀਂ ਜ਼ਿਆਦਾਤਰ ਨੌਜਵਾਨ ਆ ਜਿਹੜੇ ਬਾਹਰ ਵੱਲ ਭੱਜ ਜਾਂਦੇ ਜਾਂ ਨਸ਼ਿਆਂ ਦੇ ਰਾਹ ਪੈ ਜਾਂਦੇ ਨੇ, ਤਾਂ ਬਾਈ ਨੇ ਮਿਹਨਤ ਕੀਤੀ ਆ ਤੇ ਬਹੁਤ ਸੋਹਣੇ ਤਰੀਕੇ ਨਾਲ ਜੇ ਕਹਿ ਦਈਏ ਪੂਰੇ ਪੰਜਾਬ 'ਚ ਬਾਈ ਦੀਆਂ ਪਨੀਰੀਆਂ ਹੋ ਗਈਆਂ, ਗੰਢੇ ਹੋ ਗਏ ਤੇ ਪਿਆਜ਼ ਦਾ ਬੀਜ ਹੋ ਗਿਆ, ਲਸਣ ਬਹੁਤ ਬਾਈ ਦੀ ਮਸ਼ਹੂਰ ਹੋਈ ਸੀ ਉਦੋਂ, ਤੇ ਹਰ ਤਰ੍ਹਾਂ ਦੀ ਜਿਹੜੀ ਵੈਰਾਈਟੀ ਆ ਤੇ ਬਹੁਤ ਸੋਹਣੇ ਤਰੀਕੇ ਨਾਲ ਬਾਈ ਹੋਰੀ ਕਿਸਾਨਾਂ ਤੱਕ ਪਹੁੰਚ ਕਰਦੇ ਨੇ।
ਸਹੀ ਗੱਲ ਹੈ। ਪਿਆਜ਼ ਦਾ ਬੀਜ।
ਸਾਫ਼ ਸੁਥਰੀ ਗੱਲ ਜਿਹੜੀ ਹੁੰਦੀ ਆ ਉਹੀ ਦੱਸਦੇ ਨੇ। ਤੇ ਬਾਈ ਬਹੁਤ ਬਹੁਤ ਧੰਨਵਾਦ। ਤੇ ਦੋਸਤੋ ਧੰਨਵਾਦ ਦੋਸਤੋ।
ਧੰਨਵਾਦ।